ਕਿਸਾਨਾਂ ਨੂੰ ਲੈ ਕੇ ਕੰਗਨਾ ਰਣੌਤ ਦਾ ਬਿਆਨ ਕਾਫੀ ਵਿਵਾਦਿਤ ਰਿਹਾ ਔਰ ਉਸ ਬਿਆਨ ਨੂੰ ਲੈ ਕੇ ਹੁਣ ਸਿਆਸੀ ਪੱਧਰ ਤੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਕਿਸਾਨ ਵਿਰੋਧ ਕਰ ਰਹੇ ਸੀ, ਨਿਹੰਗ ਸਿੰਘ ਵਿਰੋਧ ਕਰ ਰਹੇ ਸੀ, ਚਿੰਤਕ ਵਿਰੋਧ ਕਰ ਰਹੇ ਸੀ, ਪਰ ਹੁਣ ਵਿਰੋਧ ਸਿਆਸਤਦਾਨ ਵੀ ਕਰਨ ਲੱਗ ਗਏ ਨੇ। ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਚੰਡੀਗੜ੍ਹ ਪਹੁੰਚ ਗਈ ਔਰ ਰੱਜ ਕੇ ਪ੍ਰਦਰਸ਼ਨ ਕੀਤਾ ਗਿਆ ਕੰਗਨਾ ਰਣੌਤ ਦੇ ਖਿਲਾਫ। ਉੱਥੇ ਸੀਨੀਅਰ ਲੀਡਰ ਵੀ ਪਹੁੰਚੇ ਹੋਏ ਸੀ, ਵੱਖ-ਵੱਖ ਹਲਕਿਆਂ ਦੇ ਐਮਐਲਏ ਵੀ ਪਹੁੰਚੇ ਹੋਏ ਸੀ ਔਰ ਉੱਥੇ ਹੀ ਜੰਮ ਕੇ ਪੁਲਿਸ ਨਾਲ ਮੁਕਾਬਲਾ ਵੀ ਹੋਇਆ। ਪੁਲਿਸ ਨੇ ਡਿਟੇਨ ਕੀਤੇ ਆਮ ਆਦਮੀ ਪਾਰਟੀ ਦੇ ਲੀਡਰ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕੰਗਨਾ ਰਣੌਤ ਦੇ ਖਿਲਾਫ ਵੱਡਾ ਬਿਆਨ ਵੀ ਦਿੱਤਾ ਹੈ। ਖਾਸਾ ਹੰਗਾਮਾ ਚੰਡੀਗੜ੍ਹ ਦੇ ਵਿੱਚ ਹੋਇਆ। ਕੀ ਕੁਝ ਹੋਇਆ, ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ, ਨਾਲ ਨਾਲ ਤੁਹਾਨੂੰ ਬਿਆਨ ਸੁਣਾਉਂਦੇ ਹਾਂ।
ਮੈਂ ਰਾਮ ਰਾਮ ਬਗਲ ਵਿੱਚ ਛੁਰੀ, ਉਹੀ ਗੱਲ ਹੈਗੀ ਹੈ, ਠੀਕ ਹੈ ਨਾ? ਹੁਣ ਪੁੱਠੀ ਪੈ ਗਈ, ਚੋਣਾਂ ਅੱਗੇ ਹੈਗੀ ਹੈ। ਅੱਗੇ ਕਈ ਕੰਗਨਾ ਰਣੌਤ ਤੋਂ ਅਸੀਂ ਆਪਣੇ ਆਪ ਨੂੰ ਵੱਖ ਕਰਦੇ ਹਾਂ, ਕੋਈ ਇਹ ਵੱਖਰੇ ਨਹੀਂ ਹੈਗੇ। ਲਗਾਤਾਰ ਇਹ ਬਿਆਨ ਇਦਾਂ ਦੇ ਦਿੰਦੇ ਹੈਗੇ ਆ, ਇਹ ਸਾਨੂੰ ਸਮਝ ਲੈਣਾ ਚਾਹੀਦਾ। ਤੇ ਭਾਵੇਂ ਕੰਗਨਾ ਰਣੌਤ ਦੇ ਬਿਆਨ ਦੇ ਉੱਤੇ ਬੀਜੇਪੀ ਨੇ ਆਪਣੇ ਆਪ ਨੂੰ ਵੱਖ ਕੀਤਾ ਹੈਗਾ, ਪਰ ਜਿਹੜੀ ਬੀਜੇਪੀ ਹੈਗੀ ਹੈ ਉਹਦੀ ਸੋਚ ਕੱਲ ਵੀ ਉਹੀ ਸੀ, ਉਹਦੀ ਸੋਚ ਅੱਜ ਵੀ ਹੈਗੀ ਹੈ। ਉਹੀ ਦਮਨ ਨੀਤੀ, ਦਮਨਕਾਰੀ ਨੀਤੀ ਹੈਗੀ ਹੈ, ਕਿਸਾਨਾਂ ਦੇ ਵਿਰੁੱਧ ਹੈਗੀ ਹੈ, ਖਾਸ ਕਰਕੇ ਪੰਜਾਬ ਦੇ ਵਿਰੁੱਧ ਹੈਗੀ ਹੈ। ਕੱਲਾ ਇੰਨਾ ਨਹੀਂ ਹੈ, ਤੁਸੀਂ ਅਦਰਵਾਈਜ਼ ਦੇਖੋ, ਜਿਹੜੀ ਵੀ ਚੀਜ਼ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਸੰਬੰਧਿਤ ਹੈਗੀ ਹੈ, ਬੀਜੇਪੀ ਉਸ ਦੇ ਖਿਲਾਫ ਚੱਲਦੀ। ਜੇ ਸਾਡਾ ਆਰਡੀਐਫ ਹੈਗਾ ਉਹ ਰੋਕਿਆ, ਉਹ ਆਰਡੀਐਫ ਕਿੱਥੇ ਲੱਗਣਾ ਸੀ? ਉਹ ਪਿੰਡਾਂ ਦਾ ਵਿਕਾਸ ਹੋਣਾ ਸੀ, ਉਹੀ ਸੜਕਾਂ ਦਾ ਵਿਕਾਸ ਹੋਣਾ ਸੀ ਜਿੱਥੋਂ ਖੇਤਾਂ ਦੇ ਵਿੱਚ ਫਸਲ ਚੁੱਕਣੀ ਹੈ ਤੇ ਮੰਡੀਆਂ 'ਚ ਲੈ ਕੇ ਆਉਣੀ ਹੈ। ਯਾਨੀ ਕਿ ਸਾਡੇ ਮੰਡੀਕਰਨ ਬੋਰਡ ਨੂੰ ਤਬਾਹ ਕੀਤਾ ਜਾ ਰਿਹਾ ਹੈਗਾ। ਜੇ ਅੱਜ ਹੈਲਥ ਮਿਸ਼ਨ ਦਾ ਪੈਸਾ ਰੋਕਿਆ, ਉਹਦੇ ਨਾਲ ਵੀ ਉਹੀ ਸਾਡੀਆਂ ਡਿਸਪੈਂਸਰੀਆਂ, ਹਸਪਤਾਲ ਚੱਲਣੇ ਸੀ, ਉਹ ਵੀ ਪਿੰਡਾਂ ਦੇ ਨਾਲ ਸੰਬੰਧਿਤ ਹੈਗੇ। ਜੇ ਸਾਡਾ ਸਰਵ ਸਿੱਖਿਆ ਅਭਿਆਨ ਆ, ਪ੍ਰਾਇਮਰੀ ਸਕੂਲਾਂ ਦੇ ਵਿੱਚ ਕੌਣ ਪੜ੍ਹਦਾ ਹੈਗਾ? ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਖਿਲਾਫ ਹੈਗੇ। ਸੋ ਕੁੱਲ ਮਿਲਾ ਕੇ ਜਿਹੜੀ ਸੋਚ ਬੀਜੇਪੀ ਦੀ ਹੈਗੀ ਹੈ, ਉਹ ਹਮੇਸ਼ਾ ਹੀ ਪੰਜਾਬ ਦੇ ਵਿਰੁੱਧ ਰਹੀ ਹੈ, ਉਹ ਹਮੇਸ਼ਾ ਹੀ ਕਿਸਾਨ ਦੇ ਵਿਰੁੱਧ ਰਹੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ।
ਕੰਗਨਾ ਦੀ ਫਿਲਮ ਦਾ ਵੀ ਰੌਲਾ ਚੱਲ ਰਿਹਾ ਕਿ ਸਿੱਖ ਸਾਰੇ ਖਿਲਾਫ ਹੋਏ ਪਏ ਨੇ, ਕਿ ਸਿੱਖਾਂ ਨੂੰ ਪ੍ਰੋਪੇਗੇਟ ਕਰਕੇ ਦਿਖਾਉਣ ਦੀ ਸਾਜ਼ਿਸ਼ ਕੋਸ਼ਿਸ਼ ਹੋ ਰਹੀ। ਇਹਨੂੰ ਕਿਵੇਂ ਇਹਨੂੰ ਇਹਨੂੰ ਇਹਦਾ ਨੋਟਿਸ ਵੀ ਲੈਣੇ ਤੁਸੀਂ?
ਤੇ ਦੇਖੋ, ਬਿਲਕੁਲ ਨੋਟਿਸ ਲੈਂਦੇ ਆ ਜੀ। ਕਿਸੇ ਦੀਆਂ ਭਾਵਨਾਵਾਂ ਦੀ ਸੱਟ ਨਹੀਂ ਵੱਜਣੀ ਚਾਹੀਦੀ। ਕਿਸੇ ਦੇ ਤੁਸੀਂ ਧਰਮ ਦੇ ਖਿਲਾਫ ਕਿੱਦਾਂ ਬੋਲ ਸਕਦੇ ਹੋ ਜਾਂ ਕਿਸੇ ਖਾਸ ਕਮਿਊਨਿਟੀ ਦੇ ਖਿਲਾਫ ਕਿੱਦਾਂ ਬੋਲ ਸਕਦੇ ਹੋ? ਸਿਰਫ ਆਪਣੀ ਤੁਸੀਂ ਇੱਕ ਫਿਲਮ ਦੀ ਪ੍ਰਚਾਰ ਮਸ਼ਹੂਰੀ ਵਾਸਤੇ ਮਤਲਬ ਇੰਨਾ ਛਿੱਕੇ ਤੇ ਟੰਗਤਾ, ਇਹੋ ਜਿਹਾ ਮਾਹੌਲ ਪੈਦਾ ਕਰਤਾ, ਇਦਾਂ ਦੇ ਯਾਨੀ ਕਿ ਤੁਸੀਂ ਰਿਮਾਰਕਸ ਦਿੰਦੇ ਹੋ। ਅਸੀਂ ਬਿਲਕੁਲ ਇਸ ਦੀ ਨਿੰਦਿਆ ਕਰਦੇ ਹੈਗੇ ਆ ਔਰ ਇਹੋ ਜਿਹੀ ਮੂਵੀਆਂ ਤੇ ਬੇਸਿਕਲੀ ਪਾਬੰਦੀ ਲੱਗਣੀ ਚਾਹੀਦੀ।
ਬਹੁਤ ਧੰਨਵਾਦ ਜੀ। ਤਾਂ ਆਮ ਆਦਮੀ ਪਾਰਟੀ ਸੜਕ ਤੇ ਹੈ, ਬੀਜੇਪੀ ਦਫ਼ਤਰ ਦਾ ਜਿਹੜਾ ਘਿਰਾਓ ਅੱਜ ਹੋਣਾ ਹੈ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ
ਗਿੱਲ ਸਾਹਿਬ, ਇੱਕ ਬਾਈਟ ਕਰ ਲਈਏ। ਸਰ, ਮੋਰਚਾ ਲਗਾ ਬੋਲੋ।
ਕਰੋ ਜੀ ਕਰੋ, ਥੋੜਾ ਸਾਈਡ ਹੋ ਕੇ। ਹਾਂ
ਭਾਜੀ ਹਟ।
ਬਸ,
Wait sir, wait wait.
ਚਲੋ ਜੀ।
ਹਾਂਜੀ ਸਰ।
ਅੱਜ ਸਰ ਬਿਆਨ ਦੇ ਕੰਗਨਾ ਰਣੌਤ ਦੇ ਬਿਆਨ ਤੋਂ ਬਾਅਦ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਸਰ?
ਬਿਲਕੁਲ ਪ੍ਰੋਟੈਸਟ ਕਰਨਾ ਬਣਦਾ ਆ, ਕਿਉਂਕਿ ਬਿਆਨ ਹੀ ਇੰਨਾ ਬੇਹੁਦਾ ਹੈਗਾ। ਉਹ ਬਿਆਨ ਜੋ ਸਾਡੇ ਪੰਜਾਬੀਆਂ ਦੇ ਆਤਮ ਸਨਮਾਨ ਦੇ ਉੱਤੇ ਸੱਟ ਮਾਰਦਾ ਹੈਗਾ। ਕੋਈ ਸਾਨੂੰ ਅੱਤਵਾਦੀ ਕਹਿੰਦਾ, ਕੋਈ ਸਾਨੂੰ ਵੱਖਵਾਦੀ ਕਹਿੰਦਾ। ਪੰਜਾਬ ਦੇ ਵਿੱਚ ਇੱਕ ਸੱਭਿਆਚਾਰਕ ਸਾਂਝ ਆ, ਸਾਰੇ ਜੋ ਲੋਕ ਮਿਲ ਕੇ ਰਹਿੰਦੇ ਆ। ਪਹਿਲਾਂ ਤਾਂ ਮੈਂ ਕੰਗਨਾ ਰਣੌਤ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਪ੍ਰਧਾਨ ਮੰਤਰੀ ਸਾਹਿਬ ਦੀ ਟੀਮ ਜਿਹੜੀ ਹੈ, ਜਿਨ੍ਹਾਂ ਨਾਲ ਇਹ ਮੁਲਾਕਾਤਾਂ ਕਰਦੇ ਸੀ, ਫਿਰ ਉਹ ਅੱਤਵਾਦੀਆਂ ਨਾਲ ਮੁਲਾਕਾਤ ਕਰਦੇ ਸੀ, ਉਹ ਵੱਖਵਾਦੀਆਂ ਨਾਲ ਮੁਲਾਕਾਤ ਕਰਦੇ ਹੈਗੇ ਸੀ? ਲੇਕਿਨ ਅਸਲੀਅਤ ਇਹ ਹੈਗੀ ਹੈ ਕਿ ਕੰਗਨਾ ਰਣੌਤ ਇਸ ਬਿਆਨ ਦੀ ਅਸੀਂ ਨਿਖੇਧੀ ਕਰਦੇ ਹਾਂ, ਉਹਦੇ ਵਿੱਚ ਪੂਰੀ ਤਰ੍ਹਾਂ ਵਿਰੋਧ ਹਾਂ ਅੱਜ ਭਾਵੇਂ ਬੀਜੇਪੀ ਨੇ ਪਬਲਿਕ ਪ੍ਰੈਸ਼ਰ ਦੇ ਅੰਡਰ ਆ ਕੇ ਜਿਹੜਾ ਇਹ ਬਿਆਨ ਵਾਪਸ ਲਿਆ, ਕਿਉਂਕਿ ਸਾਰਿਆਂ ਨੂੰ ਪਤਾ ਕਿ ਅਗਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਹਰਿਆਣੇ ਦੇ ਵਿੱਚ ਚੋਣ ਹੋਣ ਵਾਲੀ ਹੈ, ਮਹਾਰਾਸ਼ਟਰ ਚੋਣ ਹੋਣ ਵਾਲੀ ਹੈ, ਝਾਰਖੰਡ 'ਚ ਚੋਣ ਹੋਣ ਵਾਲੀ ਹੈ, ਜੰਮੂ ਕਸ਼ਮੀਰ 'ਚ ਚੋਣ ਹੋਣ ਵਾਲੀ ਹੈ, ਬਿਹਾਰ 'ਚ ਚੋਣ ਹੋਣ ਵਾਲੀ ਹੈ, ਔਰ ਪੰਜਾਬ ਦੇ ਵਿੱਚੋਂ ਉੱਠਿਆ ਹੋਇਆ ਕਿਸਾਨ ਅੰਦੋਲਨ ਅੱਜ ਪੂਰੇ ਹਿੰਦੁਸਤਾਨ 'ਚ ਫੈਲ ਚੁੱਕਿਆ ਹੈਗਾ। ਹਰ ਥਾਂ ਦਾ ਕਿਸਾਨ ਇਹਨਾਂ ਨੂੰ ਜਾਣੀ ਕਿ ਇਹਨਾਂ ਦਾ ਵਿਰੋਧ ਕਰ ਰਿਹਾ। ਉਸ ਦੇ ਵਿਰੋਧ ਦੇ ਡਰੋਂ ਇਹਨਾਂ ਨੇ ਸਿਰਫ ਅੱਖਾਂ ਪੂੰਝਣ ਵਾਸਤੇ ਮਗਰਮੱਛ ਦੇ ਹੰਝੂ ਬਹਾ ਰਹੇ ਆ ਕਿ ਉਹ ਇਹ ਵਾਪਸ ਲਿਆ। ਅਦਰਵਾਈਜ਼ ਬੀਜੇਪੀ ਦੀ ਸੋਚ ਬਿਲਕੁਲ ਸੇਮ ਹੈਗੀ, ਕਿਉਂਕਿ ਜੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਕਿਸਾਨ ਜਦੋਂ ਅੰਦੋਲਨ ਕਰ ਰਹੇ ਸੀ ਉਹਨਾਂ ਨੂੰ ਅੰਦੋਲਨ ਜੀਵੀ ਕਹਿੰਦੇ ਆ, ਜੇ ਇਹਨਾਂ ਦਾ ਸਾਬਕਾ ਮੁੱਖ ਮੰਤਰੀ ਜਿਹੜਾ ਖੱਟੜ ਸਾਹਿਬ ਜਿਹੜੇ ਅੱਜ ਕੇ ਮੈਂਬਰ ਪਾਰਲੀਮੈਂਟ ਹੈਗੇ ਆ, ਉਹ ਉਹਨਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਬੋਲਦੇ ਆ। ਇਹਨਾਂ ਦੇ ਬਹੁਤ ਸਾਰੇ ਲੀਡਰ ਜਿਹੜੇ ਪਾਰਲੀਮੈਂਟ ਦੇ ਵਿੱਚ ਬੋਲਦੇ ਰਹੇ ਨੇ ਹਰ ਉਸ ਸ਼ਖਸ ਦੇ ਖਿਲਾਫ ਜੋ ਬੀਜੇਪੀ ਦੇ ਦਮਨਕਾਰੀ ਨੀਤੀਆਂ ਦਾ ਜਿਹੜਾ ਹੈਗਾ ਉਹ ਵਿਰੋਧ ਕਰਦੇ, ਚਾਹੇ ਅਨੁਰਾਗ ਠਾਕੁਰ ਹੋਵੇ ਜੋ ਕਹਿੰਦੇ ਗੋਲੀ ਮਾਰੋ ਸਾਲੋਂ ਕੋ, ਉਹ ਇਦਾਂ ਦੀਆਂ ਵਰਡਿੰਗ ਯੂਜ਼ ਕਰਦੇ ਹੈਗੇ। ਤਾਂ ਇਹਨਾਂ ਦੀ ਸੋਚ ਤੁਹਾਨੂੰ ਪਤਾ ਲੱਗ ਜਾਣੀ ਚਾਹੀਦੀ ਹੈਗੀ। ਸੋ ਇਸ ਕਰਕੇ ਅਸੀਂ ਸੋਚ ਦਾ ਵਿਰੋਧ ਕਰਦੇ ਆ। ਭਾਵੇਂ ਅੱਜ ਉਹਨਾਂ ਨੇ ਇਹ ਬਿਆਨ ਵਾਪਸ ਲਿਆ, ਅਸੀਂ ਬਿਲਕੁਲ ਕੰਗਨਾ ਰਣੌਤ ਨੂੰ ਵੀ ਕਹਿੰਦੇ ਹਾਂ ਉਹ ਵੀ ਮਾਫੀ ਮੰਗਣ ਔਰ ਪ੍ਰਧਾਨ ਮੰਤਰੀ ਸਾਹਿਬ ਖੁਦ ਮਾਫੀ ਮੰਗਣ ਪੰਜਾਬ ਦੇ ਲੋਕਾਂ ਕੋਲੋਂ, ਪੂਰੇ ਹਿੰਦੁਸਤਾਨ ਦੇ ਲੋਕਾਂ।
ਲੇਕਿਨ ਬੀਜੇਪੀ ਵਾਲੇ ਕਾਫੀ ਦੇਰ ਪਹਿਲਾਂ ਵੀ ਇਹ ਕਹਿੰਦੇ ਆਏ ਆ, ਜੋ ਬਿਆਨ ਦਿੱਤਾ ਗਿਆ ਉਹਦਾ ਪਰਸਨਲ ਬਿਆਨ ਹੈਗਾ, ਕੋਈ ਸਾਡਾ ਇਹਦੇ ਕੋਈ ਲਿੰਕ ਨਹੀਂ ਹੈਗਾ।
ਭਾਜੀ, ਗਲਤੀ ਮੈਂ ਇੱਕ ਵਾਰੀ ਕਰ ਸਕਦਾ, ਗਲਤੀ ਦੋ ਵਾਰੀ ਕਰ ਸਕਦਾ, ਤੇ ਗਲਤੀ ਹਰ ਵਾਰ ਥੋੜ੍ਹਾ ਹੁੰਦੀ ਹੈਗੀ ਹੈ, ਠੀਕ ਹੈ ਕਿ ਨਹੀਂ? ਅੱਜ ਉਹ ਮੈਂਬਰ ਪਾਰਲੀਮੈਂਟ ਹੈ, ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਹੈ, ਇੱਕ ਰਿਸਪੌਂਸੀਬਲ ਪੋਜੀਸ਼ਨ ਤੇ ਹੈਗੀ ਹੈ। ਜੇ ਕੱਲੀ ਕੰਗਨਾ ਰਣੌਤ ਨੇ ਇਹ ਆਖਿਆ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਯਾਰ ਕੁਛ ਉਹ ਅਣਜਾਣ ਸੀ, ਉਹ ਪੋਲਿਟਿਕਸ ਦੇ ਵਿੱਚ ਹੈ ਨਹੀਂ ਸੀ ਤੇ ਬੀਜੇਪੀ ਦੀ ਲੀਡਰ ਨਹੀਂ ਸੀ ਤੇ ਉਹਨੇ ਕਹਿਤਾ। ਮੈਂ ਤਾਂ ਤੁਹਾਨੂੰ ਕਿੰਨੇ ਨਾਮ ਗਿਣਾ ਰਹੇ ਹੈਗੇ ਆ ਬੀਜੇਪੀ ਤੇ। ਤੁਸੀਂ ਈਵਨ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਹਨਾਂ ਦੇ ਲੀਡਰਾਂ ਦੇ ਬਿਆਨ ਚੱਕ ਕੇ ਤਾਂ ਦੇਖੋ, ਉਹ ਲੀਡਰ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ ਯਾਨੀ ਕਿ ਪੋਲਿਟਿਕਸ ਹੈਗੇ, ਜੋ ਬਿਆਨ ਦਿੰਦੇ ਆ ਔਰ ਰਿਪੀਟਡਲੀ ਬਿਆਨ ਦਿੰਦੇ ਆ, ਇਹਨੂੰ ਤੁਸੀਂ ਕੀ ਸਮਝੋਗੇ? ਇਹ ਤਾਂ ਉਹੀ ਗੱਲ ਹੋ ਗਈ, ਮੂੰਹ ਮੇ ਰਾਮ ਰਾਮ ਬਗਲ ਵਿੱਚ ਛੁਰੀ।
ਹੁਣ ਤੁਸੀਂ ਬੀਜੇਪੀ ਆਫਿਸ ਦੀ ਤਰਫ ਵਧੋਗੇ ਅੱਗੇ ਜਾਂ ਨਹੀਂ?
ਬਿਲਕੁਲ ਵਧਾਂਗੇ ਜੀ, ਅਸੀਂ ਤੇ ਇਸ ਸੋਚ ਨੂੰ ਵਧਾਉਣਾ। ਅੱਜ ਇਹ ਜਿਹੜੀ ਸੋਚ ਹੈਗੀ ਹੈ, ਇਹ ਸੋਚ ਦੇ ਖਿਲਾਫ ਆ ਅਸੀਂ ਬਿਲਕੁਲ ਇਸ ਸੋਚ ਦਾ ਡਟ ਕੇ ਵਿਰੋਧ ਕਰਾਂਗੇ।